ਲੈ ਵੀ ਮਿੱਤਰੋ, ਜੰਗਲਾ ਲਾਉਣ ਲੱਗਿਆ ਛਿਆਨਵੇਂ ਪੰਤਾਲੀ ਤੇ। ਜਿੱਦਣ ਦੀ ਲਿਆਂਦੀ ਹੈ ਨਾ, ਪਹਿਲੀ ਵਾਰ ਲਾਉਣ ਲੱਗੇ, ਕਿਉਂਕਿ ਮੰਦਿਆਂ ਦਿਨ ਚੱਲਦਾ ਯਾਰ। ਮੈਂ ਗੇੜਾ ਕਾਹਨੂੰ ਛੱਡਣਾ। ਕੱਪੜਾ ਕੱਪੜਾ ਲੈਣਾ, ਫੋਨ ਆਏ ਤੇ ਬੋਬੀ ਭਾਈ ਵਾਲੀ ਰਾਣੀ ਸੁੰਦਰਾ ਤੇ ਸਪੋਲਰ ਸਪੂਲਰ ਲਾਤਾ, ਘੈਂਟ ਬਣਾਤੀ ਗੱਡੀ, ਜੰਗਲਾ ਲਵਾਤਾ, ਪਿੱਛੇ ਗਾਟਰੀ ਲਵਾਤੀ, ਖਰੀ ਲੱਗਦੀ। ਸਾਰੀਆਂ ਵਿਹਲੀਆਂ ਖੜੀਆਂ, ਇਹਨਾਂ 'ਚ ਕੰਮ ਹੁੰਦਾ ਨਹੀਂ ਬਿਲਕੁਲ, ਮੰਦੇ ਹੀ ਆ ਨਾ ਦਿਨਾਂ ਦੇ ਵਿੱਚ। ਲੈ ਵੀ ਮਿੱਤਰੋ, ਜੰਗਲਾ ਲਾਤਾ ਰਾਣੀ ਨੂੰ ਤੇ ਦੂਜੀ ਵਾਰ ਜੰਗਲਾ ਲਾਇਆ ਅੱਜ। ਇੱਕ ਵਾਰ ਮੈਂ ਲਾਇਆ ਸੀ, ਮੈਨੂੰ ਚੇਤਾ ਨਹੀਂ, ਪਰ ਮੈਂ ਲਾਇਆ ਸੀਗਾ, ਚੇਤਾ ਨਹੀਂ। ਅੱਜ ਵੀ ਹੁਣ ਮਜਬੂਰੀ ਨੂੰ ਲਾਇਆ। ਤੇ ਐਵੇਂ ਦੀ ਬਣੀ ਲੁੱਕ। ਤੇ ਰਾਣੀਆਂ ਸਾਰੀਆਂ ਯਾਰ ਵਿਹਲੀਆਂ ਖੜੀਆਂ। ਇੱਕ ਆ ਵੀ ਅੰਮ੍ਰਿਤਸਰ ਨੂੰ ਜਾਣੀ ਆ ਉਣਾਨਵੇਂ ਸੌ ਆਪਣੀ, ਤੇ ਆ ਵੀ ਅੰਮ੍ਰਿਤਸਰ ਨੂੰ ਜਾਣੀ ਅੱਜ। ਆ ਮੈਂ ਕਿਹਾ ਸ਼ਾਰਟ ਲਈਏ ਵੀ ਵਲੌਗ ਦਾ। ਇਹਨੂੰ ਵੀ ਖੜੀ ਨੂੰ ਦੋ ਮਹੀਨੇ ਹੋ ਗਏ ਵਿਚਾਰੀ ਨੂੰ ਉਣਾਨਵੇਂ ਸੌ ਨੂੰ, ਕਿਉਂਕਿ ਯਾਰ ਆਹ ਮੰਦਿਆਂ ਦੇ ਦੇਣਾ। ਤੇ ਐਵੇਂ ਦੀ ਬਣੀ ਲੁੱਕ ਇਹਦੀ ਛਿਆਨਵੇਂ ਪੰਤਾਲੀ ਦੀ ਯਾਰ, ਜਚਿਆ ਵੈਸੇ ਜੰਗਲਾ ਲੱਗਿਆ ਵਾ ਨਾ, ਲਾਈਟ ਟੁੱਟੀ ਉਹ ਭੈੜੀ ਲੱਗਦੀ ਯਾਰ। ਗੱਲਬਾਤ ਯੈਸ, ਕੱਪੜੇ ਪ੍ਰੈਸ ਲੱਗਦੇ ਯਾਰ। ਐ ਟਰਸਟ ਟੂ ਟੋਇਟਾ, ਮੁੱਕ ਦੀ ਗੱਲ ਇਹ ਆ, ਟਰਸਟ ਟੂ ਟੋਇਟਾ, ਟੋਇਟਾ ਹੀ ਲਿਆਣੀ ਫੇਰ ਇੱਕ ਹੋਰ। ਲੈ ਵੀ ਮਿੱਤਰੋ, ਜੰਗਲਾ ਜੁੰਗਲਾ ਲਾ ਕੇ ਰਾਣੀ ਕੱਢ ਲਈ ਆ ਤੇ ਹੁਣ ਚ ਤੇਲ ਤੂਲ ਪਵਾ ਦਈਏ ਤੇ ਅੰਮ੍ਰਿਤਸਰ ਜਾਣਾ ਆ। ਤੇ ਜਾਣਾ ਆਪਣੇ ਕੰਮ ਨੇ ਆ, ਜਾਣਾ ਰਾਤ ਨੂੰ ਆ। ਇੱਥੋਂ ਗਿਆਰਾਂ ਬਾਰਾਂ ਕੁ ਵਜੇ ਨਿਕਲਣਾ ਤੇ ਤੜਕੇ ਦੋ ਢਾਈ ਕੁ ਵਜੇ ਦੀ ਫਲਾਈਟ ਆ। ਚਾਰ ਬੰਦਿਆਂ ਨੂੰ ਲੈ ਕੇ ਆਉਣਾ, ਅੱਠ ਟੈਚੀ ਉਹਨਾਂ ਦੇ, ਤਾਂ ਕਰਕੇ ਯਾਰ ਜੰਗਲਾ ਲਾਇਆ। ਤੇ ਛੋਟੀ ਰਾਣੀ ਦੇ ਯਾਰ ਟਾਇਰ ਅੱਗੇ ਪਿੱਛੇ ਕਰਾਉਣੇ ਆ, ਇੱਕ ਅਲਾਈਨਮੈਂਟ ਕਰਾਉਣੀ ਆ, ਤੇ ਇਹਦੇ ਕਰਾ ਕੇ ਲਿਆਣੇ ਹੁਣ ਟਾਇਰ ਅੱਗੇ ਪਿੱਛੇ, ਇੱਕ ਅਲਾਈਨਮੈਂਟ ਕਰਾਉਣੀ ਆ। ਤੇ ਮਿੱਤਰੋ ਮਿੱਤਰੋ ਕੰਮ ਯਾਰ ਇਹਨਾਂ ਦਿਨਾਂ 'ਚ ਹੈ ਹੀ ਨਹੀਂ, ਬਿਲਕੁਲ ਹੀ ਹੈ ਨਹੀਂ। ਪਤਾ ਨਹੀਂ ਕੀ ਚੱਕਰ ਪੈ ਗਿਆ। ਪਿਛਲੀ ਵਾਰ ਚੱਲੀ ਜਾਂਦਾ ਸੀ ਮਾੜਾ ਮੋਟਾ, ਐਤਕੀ ਜਮਾਂ ਹੀ ਠੱਪ ਜਿਹਾ ਹੋ ਗਿਆ ਕੰਮ ਯਾਰ ਗੱਡੀਆਂ ਦਾ। ਬਹੁਤ ਨਾ ਹੌਸਲਾ ਜਿਹਾ ਕਰਕੇ ਜੰਗਲਾ ਲਾਇਆ, ਕਿਉਂਕਿ ਮੈਂ ਚਾਹੁੰਦਾ ਨਹੀਂ ਸੀਗਾ ਗੱਡੀ ਨੂੰ ਪਹਿਲਾਂ ਕੋਈ ਸਕ੍ਰੈਚ ਵੀ ਨਹੀਂ ਸੀਗਾ ਤੇ ਮੈਂ ਚਾਹੁੰਦਾ ਵੀ ਨਹੀਂ ਸੀਗਾ ਪਾਉਣਾ, ਪਰ ਇਹ ਜੰਗਲਾ ਵਧੀਆ ਛੱਡਿਆ ਜਾਂਦਾ, ਇਹਨਾਂ ਸਕ੍ਰੈਚ ਪੈਂਦਾ ਨਹੀਂ। ਲੈ ਵੇ ਨਵਾਂ ਸ਼ਹਿਰ ਆਏ ਸੀਗੇ, ਬਲੌਗ ਬਣਾਉਣ ਦਾ ਚੇਤਾ ਭੁੱਲ ਗਿਆ। ਤੇ ਰਾਣੀ ਸੁੰਦਰਾ ਦੀ ਅਲਾਈਨਮੈਂਟ ਕਰਾਤੀ ਤੇ ਟਾਇਰ ਅੱਗੇ ਪਿੱਛੇ ਕਰਾਤੇ, ਵੀਲ ਬੈਲੈਂਸ ਕਰਾਤਾ। ਨਵਾਂ ਸ਼ਹਿਰ ਬਹੁਤ ਟਾਈਮ ਦੇ ਪਹਿਲਾਂ ਘੁਮਾਉਂਦੇ ਰੋਇਲ ਵਾਲਿਆਂ ਕੋ। ਗੱਲਬਾਤ ਯੈਸ ਆ, ਕੱਪੜੇ ਪ੍ਰੈਸ ਆ ਰੋਇਲ ਵਾਲੇ।
ਤੇ ਲੈ ਵੀ ਮਿੱਤਰ ਪਿਆਰਿਓ, ਲਾਈਨ ਨੂੰ ਮਿੰਟ ਕਰਾ ਕੇ ਛੋਟੀ ਗੱਡੀ ਲੈ ਆਂਦੀ ਘਰੇ ਤੇ ਹੁਣ ਇਹ 'ਚ ਤੇਲ ਪਾਉਣ ਆ ਗਏ ਆ ਕਈ ਪੰਪ ਤੇ। ਤੇ ਜੰਗਲਾ ਕਦੇ ਲਾਇਆ ਨਹੀਂ ਸੀਗਾ, ਜੰਗਲਾ 'ਚ ਲਾਇਆ, ਜੰਗਲਾ ਨਾ ਆਵਾਜ਼ ਹੀ ਕਰਦਾ, ਔਟ ਜਿਹਾ ਲੱਗਦਾ ਲੱਗਿਆ, ਪਰ ਲੱਗਿਆ ਸੋਹਣਾ ਵੀ ਲੱਗਦਾ ਕਿਉਂਕਿ ਛੜਿਆਂ ਦਾ ਬਣਿਆ ਵਾ ਜੰਗਲਾ। ਤੇ ਮੈਂ ਕਿਹਾ ਤੇਲ ਤੂਲ ਪਵਾ ਦਈਏ। ਲੈ ਵੀ ਮਿੱਤਰੋ, ਤੇਲ ਤੂਲ ਪਵਾ ਲਿਆ ਤੇ ਤੇਲ ਪਾ ਕੇ ਇਹਨਾਂ ਨੇ ਸਕੀਮ ਲਾਈ ਹੋਆ, ਦੋ ਹਜ਼ਾਰ ਦੇ ਤੇਲ ਤੇ ਤੁਹਾਨੂੰ ਪਾਣੀ ਦੀ ਇੱਕ ਲੀਟਰ ਦੀ ਬੋਤਲ ਦਊਗੇ। ਦੋ ਹਜ਼ਾਰ ਤੋਂ ਉੱਪਰ ਤੁਸੀਂ ਜਿੰਨਾ ਮਰਜ਼ੀ ਪਵਾ ਲਓ ਤੇ ਪਾਣੀ ਦੀ ਬੋਤਲ ਤੁਹਾਨੂੰ ਦਊਗੇ, ਠੰਡੀ ਐਨ ਚਿਲਡ ਬੋਤਲ। ਠੀਕ ਆ, ਪਾਣੀ ਦੇਸੀ ਨਹੀਂ ਹੈਗਾ, ਓ ਜੀ ਓਰੀਜਨਲ। ਤੇ ਫਾਈਨਲੀ ਫਾਈਨਲੀ ਬਾਬਿਓ ਤੇ ਨੌ ਵੱਜਣ ਲੱਗਿਆ ਤੇ ਹੁਣ ਮੈਂ ਗੱਡੀ ਕੰਮ ਇਹਨੂੰ ਫੜਾਉਣ ਲੱਗਿਆ ਤੇ ਕੰਮ ਨੇ ਆਪਣੇ ਨਿਕਲਣਾ ਦਸ, ਸਾਢੇ ਕੁ ਦਸ ਵਜੇ ਇੱਥੋਂ, ਕਿਉਂਕਿ ਦੋ ਸਵਾ ਕੁ ਦੋ ਵਜੇ ਫਲਾਈਟ ਲੱਗਣੀ ਆ ਅੰਮ੍ਰਿਤਸਰ, ਦੋ ਕੁ ਵਜੇ ਲੱਗਣੀ ਆ, ਉਹੀ ਸਵਾ ਕੁ ਦੋ ਬਾਹਰ ਆਊਗੇ। ਤੇ ਬਾਕੀ ਬੂਫਰ ਬਾਫਰ ਕੱਢਤਾ ਆ। ਤੇ ਚਲੋ ਆ ਵੀ ਦੋ ਚਾਰ ਸ਼ਾਰਟ ਸੀਗੇ ਬਲੌਗ ਦੇ, ਚਲੋ ਮੈਂ ਕਿਹਾ ਆ ਵੀ ਵਿੱਚੇ ਪਾ ਦਿੰਦੇ ਆ। ਤਾਂ ਵਿੱਚ ਬਹੁਤ ਗੱਲਾਂ ਯਾਰ ਯਾਦ ਭੁੱਲ ਜਾਂਦੀਆਂ, ਜਿੱਦਾਂ ਥੋੜ੍ਹਾ ਜਿਹਾ ਦਿਮਾਗ ਟੈਨਸ਼ਨ 'ਚ ਨਾ, ਹਲੇ ਦਿਮਾਗ ਸੈੱਟ ਜਿਹਾ ਨਹੀਂ ਹੈਗਾ, ਅੱਧ ਨਾਲੋਂ ਵੱਧ ਗੱਲਾਂ ਯਾਰ ਚੇਤੇ ਚੁੱਤੇ ਭੁੱਲ ਜਾਂਦੀਆਂ ਬਲੌਗ ਬਣਾਉਣ ਦਾ। ਹੌਲੀ ਹੌਲੀ ਬਸ ਰੂਟੀਨ 'ਚ ਆ ਜਾਣਾ ਪਹਿਲਾਂ ਵਾਂਗ। ਬਸ ਤੁਹਾਡਾ ਪਿਆਰ ਚਾਹੀਦਾ ਮੇਰਾ ਭਰਾ। ਮੁਸੀਬਤਾਂ ਛਾਪੇ, ਉਤੋਂ ਕਾਹਲੀ, ਉਤੋਂ ਟੋਏ, ਮੂਹਰੇ ਜੇਸੀਬੀ ਦਾ ਟਾਇਰ ਪਾਟ ਗਿਆ ਯਾਰ। ਮੈਨੂੰ ਲੱਗਦਾ ਘੰਟਾ ਇੱਥੇ ਲੱਗੂਗਾ ਜਾਂ ਗੱਡੀ ਘੁਮਾਉਣੀ ਪੈਣੀ ਆ। ਟਾਇਰ ਫਾਟ ਗਿਆ ਜੇਸੀਬੀ ਦਾ ਮੂਹਰੇ ਯਾਰ। ਤੇ ਜੈਕ ਜਿਹਾ ਲਾਇਆ ਤਾਂ ਹੈ ਬਾਈ ਨੇ, ਹੌਲੀ ਹੌਲੀ ਦੇਖਦਾ ਸਾਈਡ ਤੋਂ ਕੱਢ ਦੇਣੀ। ਓਏ ਹੋਏ ਹੋਏ, ਮਸੀਂ ਯਾਰ ਗੱਡੀ ਲੰਘਾਈ, ਪੂਰੀ ਪੂਰੀ ਜਗ੍ਹਾ ਸੀ ਤੇ ਸ਼ਾਟ ਮੈਂ ਲਿਆ ਨਹੀਂ, ਮੈਂ ਕਿਹਾ ਰਿਸਕ ਬਾਜੀ ਵੀ ਬਹੁਤ ਆ। ਤੇ ਕੰਮ ਨੂੰ ਗੱਡੀ ਫੜਾ ਦੀ ਆ, ਨੌ ਵੱਜ ਗਏ ਤੇ ਸਾਢੇ ਕੁ ਦਸ ਵਜੇ ਕੰਮ ਨੇ ਚੱਲ ਜਾਣਾ ਤੇ ਮਤਲਬ ਸਵੇਰੇ ਪਹੁੰਚੂਗਾ ਭਰਾ ਆਪਣੇ ਕੋਲ ਛੇ ਕੁ ਵਜੇ ਮੁੜ ਕੇ। ਬਾਕੀ ਬੂਫਰ ਬਾਫਰ ਤਾਂ ਮੈਂ ਦੋਏ ਕੱਢਤੇ ਪਿੱਛਿਓਂ, ਜਾਲੀਆਂ ਖੋਲ੍ਹਣ ਦਾ ਚੇਤਾ ਭੁੱਲ ਗਿਆ ਯਾਰ, ਪਿੱਛੇ ਜਾਲੀਆਂ ਉਹ ਖੋਲ੍ਹਣ ਦਾ ਚੇਤਾ ਭੁੱਲ ਗਿਆ। ਮੈਂ ਕਿਹਾ ਜਾਲੀਆਂ ਵੀ ਇੱਥੇ ਕੰਮ ਨੂੰ ਕਹਿਣਾ ਲਾ ਕੇ ਰੱਖ ਲਈਆਂ, ਐਵੇਂ ਕਾਹਨੂੰ ਕਿਸੇ ਦੀ ਗੱਲ ਸੁਣਨੀ ਨਾ। ਤਾਂ ਲੋਕਲ ਲੋਕਲ ਯਾਰ ਆਪਾਂ ਲਾ ਕੇ ਰੱਖੀ ਦੀਆਂ ਤੇ ਕਿਤੇ ਦੂਰ ਨੇੜੇ ਜਾਈਦਾ ਤੇ ਖੋਲ੍ਹ ਲਈ ਦੀਆਂ, ਕਿਉਂਕਿ ਤੁਹਾਨੂੰ ਪਤਾ ਹੀ ਆ ਸਖਤਾਈ ਬਹੁਤ ਆ ਯਾਰ ਹਨਾ, ਤੇ ਹਾਲਾਤ ਵੀ ਬਹੁਤ ਮਾੜੇ ਆ ਹਨਾ, ਕਾਂਡ ਵੀ ਬਹੁਤ ਹੁੰਦੇ ਆ। ਲੈ ਵੀ ਮਿੱਤਰੋ, ਆ ਗਏ ਆ ਬਾਈ ਰੋਇਲ ਵਾਲਿਆਂ ਦੇ। ਟਾਇਰ ਨਾ ਗੱਡੀਆਂ ਕਿਨਾਰੀਆਂ ਛਿੜ ਗਈ ਆ, ਪੱਕੀ ਲੱਗੀ ਹੋਈ ਸੀ ਗੱਡੀ, ਟਾਇਰ ਵੀ ਨਵੇਂ ਹੀ ਸੀ ਯਾਰ। ਤੇ ਹੁਣ ਪਿੱਛੇ ਵਾਲਾ ਟਾਇਰ ਮੋਹਰੇ, ਮੋਹਰਲੇ ਪਿੱਛੇ ਕਰਾ ਕੇ ਅਲਾਈਨਮੈਂਟ ਮੈਂ ਕਰਾ ਦੀ, ਨਾਲੇ ਵੀਲ ਬੈਲੈਂਸ ਕਰਾ ਦੀ। ਆਹ ਕਿਨਾਰੀਆਂ ਐਨ ਸਹੀ ਆ, ਪੂਰੀਆਂ ਖੜੀਆਂ। ਤੇ ਰੋਇਲ ਵਾਲੇ ਦੇ ਆ ਗਏ ਤੇ ਮੋਹਰੇ ਵਾਲੇ ਪਿੱਛੇ, ਪਿੱਛੇ ਵਾਲੇ ਮੋਹਰੇ ਕਰਨ ਲੱਗਿਆ। ਟਾਇਰ ਭਾਰਾ ਬਹੁਤ ਆ ਯਾਰ, ਬਹੁਤ ਕੇਅਰ ਰੱਖਣੀ ਪੈਂਦੀ ਇਸ ਟਾਇਰ ਦੀ, ਤਾਂ ਬਚਦਾ ਟਾਇਰ ਯਾਰ। ਇਹ ਕਿਨਾਰੀਆਂ ਮੋਹਰੇ ਦੋਏ ਟਾਇਰਾਂ ਦੀਆਂ ਉੜ ਗਈਆਂ ਹਲਕੀਆਂ ਹਲਕੀਆਂ, ਬਹੁਤ ਜ਼ਿਆਦਾ ਯਾਰ ਕੇਅਰ ਰੱਖਣੀ ਪੈਂਦੀ ਹੈ ਟਾਇਰਾਂ ਦੀ। ਤੇ ਬਾਈ ਉਹਨਾਂ ਦਾ ਬਹੁਤ ਘੈਂਟ ਕੰਮ ਆ, ਬਹੁਤ ਬਹੁਤ ਦੋ ਹਜ਼ਾਰ ਤੇਰਾਂ ਚੌਦਾਂ ਦੇ ਆਨੇ, ਬਹੁਤ ਪੁਰਾਣੇ ਆਨੇ ਆ ਬਾਈ ਉਹਨਾਂ ਕੋਲ, ਆਪਾਂ ਰੋਇਲ ਵਾਲਿਆਂ ਕੋਲ।
ਤਾਂ ਨਵਾਂ ਸ਼ਹਿਰ ਆਏ ਸੀਗੇ ਗੇੜਾ ਜਿਹਾ ਲੈ ਕੇ, ਤਾਂ ਮੈਂ ਕਿਹਾ ਯਾਰ ਟਾਇਰਾਂ ਦਾ ਜ਼ਰੂਰੀ ਹੈ ਪਹਿਲਾਂ। ਸਾਲਾ ਬੜਾ ਦੁੱਖ ਲੱਗਿਆ ਯਾਰ, ਕਿਨਾਰੀਆਂ ਉੜੀਆਂ ਟਾਇਰਾਂ ਦੀਆਂ। ਇੱਥੇ ਆ। ਲੈ ਮਿੱਤਰੋ, ਪੈਂਚਰ ਲੱਭ ਪਿਆ ਇੱਕ, ਬਹੁਤ ਬਰੀਕ ਜਿਹਾ ਪੈਂਚਰ ਸੀ। ਇੱਕ ਟਾਇਰ ਨੂੰ ਪੈਂਚਰ ਸੀ, ਪੰਜਵੇਂ ਛੇਵੇਂ ਦਿਨ ਹਵਾ ਘਟਦੀ ਸੀ, ਪੈਂਚਰ ਲੱਭ ਗਿਆ ਉਹ ਤੇ ਪੈਂਚਰ ਵੀ ਲਵਾ ਦਿੱਤਾ ਤੇ ਟਾਇਰ ਅੱਗੇ ਪਿੱਛੇ ਕਰਾ ਦਿੱਤੇ। ਤੇ ਹੁਣ ਅਲਾਈਨਮੈਂਟ ਕਰਾ ਦਈਏ। ਲੈ ਵੀ ਮਿੱਤਰੋ, ਹੋ ਗਿਆ ਸਾਰਾ ਕੰਮ ਤੇ ਬਾਈ ਹੁਣੀ ਹੁਣ ਅਲਾਈਨਮੈਂਟ ਲਈ ਲਾਉਣ ਲੱਗੇ ਉੱਪਰ। ਦੋਵੇਂ ਚੰਡੀਗੜ੍ਹ ਨੰਬਰ ਖੜੀਆਂ ਰਾਣੀਆਂ। ਲੈ ਵੀ ਮਿੱਤਰ ਪਿਆਰਿਓ, ਲਿਛ ਲਿਛ ਕਰਦੀ ਰਾਣੀ ਚਾੜਦੀ ਉੱਪਰ। ਬਹੁਤ ਦਿਨਾਂ ਬਾਅਦ ਚੋਂ ਕੱਢੀ ਯਾਰ ਗੱਡੀ, ਕੰਮ ਕੁਮ ਹੈ ਨਹੀਂ, ਵਿਹਲੇ ਸੀਗੇ ਤੇ ਅੱਜ ਗੇੜਾ ਜਿਹਾ ਆਇਆ, ਮੈਂ ਕਿਹਾ ਚਲੋ ਉੱਪਰ ਹੀ ਲਾ ਦਈਏ ਜਿਹੜੇ ਬਚਾਣੇ ਆ ਪਹਿਲਾਂ ਹੀ, ਇਹਦੀ ਵੀ ਕੇਅਰ ਕਰਨੀ ਜ਼ਰੂਰੀ ਆ। ਤੇ ਲੈ ਵੀ ਮਿੱਤਰ ਪਿਆਰਿਓ, ਵੀਲ ਬੈਲੈਂਸ ਦਾ ਰਾਣੀ ਦਾ ਹੋ ਗਿਆ ਤੇ ਟਾਇਰ ਵੀ ਅੱਗੇ ਪਿੱਛੇ ਹੋ ਗਏ। ਤੇ ਅਲਾਈਨਮੈਂਟ ਵਾਲੀ ਯਾਰ ਮਸ਼ੀਨ ਨੂੰ ਪਤਾ ਨਹੀਂ ਕਿਆ ਹੋ ਗਿਆ ਇਹਨੂੰ, ਤੇ ਅਲਾਈਨਮੈਂਟ ਹੋਈ ਨਹੀਂ ਯਾਰ, ਬਾਕੀ ਸਾਰਾ ਕੰਮ ਹੋ ਗਿਆ। ਉਧਰੋਂ ਸਵਾਰੀ ਦਾ ਫੋਨ ਵੀ ਆ ਗਿਆ ਤੇ ਚਲੋ ਮੈਂ ਕਿਹਾ ਸਵਾਰੀ ਦੂਜੇ ਹਸਪੀਟਲ ਛੱਡਣੀ ਆ, ਦੋ ਹਸਪੀਟਲ ਉਹਨਾਂ ਜਾਣਾ, ਪਿੱਛੇ ਛੱਡ ਕੇ ਆ ਜਾਣਾ, ਉਹ ਵੀ ਖੜੇ ਉਡੀਕਦੇ ਆ। ਤੇ ਮੇਨ ਅਲਾਈਨਮੈਂਟ ਰਹਿ ਗਈ, ਉਹ ਆਪਣੇ ਸ਼ਹਿਰ ਵੀ ਕਿਤੇ ਕਰਾ ਲੂੰਗਾ। ਵੀਲ ਬੈਲੈਂਸ ਤੇ ਟਾਇਰ ਅੱਗੇ ਪਿੱਛੇ ਹੋ ਗਏ ਤੇ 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 ਸਾ ਉਹੀ ਦਕੰਮਣ ਜਿਹਾ ਹੋ ਗਿਆ। ਮੈਂ ਸੋਚਿਆ ਸੀ ਚੱਲ ਇਹਨਾਂ ਕੋਲ ਸ- ਕੰਮ ਸੈਟਿਸਫਾਈ ਆ ਨਾ, ਤੇ ਆਪਣੇ ਸ਼ਹਿਰ ਜਿਹੜਾ ਮਿੱਤਰ ਯਾਰ ਉਸ ਕਰਦਾ ਉਹਦੀਆਂ ਮਸ਼ੀਨਾਂ ਵੀ ਖਰਾਬ ਆ ਤੇ ਇਹਦੀ ਮਸ਼ੀਨ ਵੀ ਖਰਾਬ ਹੋ ਗਈ। ਤੇ ਦੇਖਦੇ ਹੁਣ ਕਿੱਥੇ ਹੁੰਦੀ ਅਲਾਈਨਮੈਂਟ ਯਾਰ। ਤੇ ਚੱਕਰ ਤਾਂ ਉਹੀ ਰਹਿ ਗਿਆ, ਅਲਾਈਨਮੈਂਟ ਮੈਂ ਇੱਥੇ ਐਡੀ ਦੂਰ ਤਾਂ ਕਰਾਉਣਾ ਆਇਆ ਸੀਗਾ, ਮੈਂ ਮਨ ਸੈਟਿਸਫਾਈ ਹੋਇਆ ਹੋ ਜਾਂਦਾ ਨਾ ਇੱਦਾਂ ਆਪਣੇ ਸ਼ਹਿਰ ਵੀ ਬਾਕੀ ਇੱਕ ਦੋ ਬੰਦੇ ਹੋਰ ਕਰਦੇ ਆ। ਹੁਣ ਮੈਨੂੰ ਲੱਗਦਾ ਉਹਨਾਂ ਕੋਲੇ ਜਾਣਾ ਪੈਣਾ, ਕਿਉਂਕਿ ਜੇ ਗੱਡੀ ਸੈਲਫ ਡਰਾਈਵ ਤੇ ਗਈ ਸੀ ਨਾ ਯਾਰ, ਉਦੋਂ ਅਲਾਈਨਮੈਂਟ ਪਤਾ ਨਹੀਂ ਉਹਨਾਂ ਕੋਲ ਆਊਟ ਹੋ ਗਈ, ਉਹਨਾਂ ਕੋਲ ਚੱਲ ਗਈ ਸੀ ਗੱਡੀ ਚਾਰ ਹਜ਼ਾਰ ਕਿਲੋਮੀਟਰ, ਟਾਇਰ ਅੱਗੇ ਪਿੱਛੇ ਵਾਲੇ ਜਾਣੀ ਮੋਹਰੇ ਵਾਲੇ ਕਿਨਾਰੀਆਂ ਉੜ ਗਈਆਂ ਦੋਵੇਂ ਟਾਇਰਾਂ ਦੀਆਂ। ਕਾ ਸੀਟ ਚੋਂ ਚਿਕ ਚਿਕ ਦੀ ਆਵਾਜ਼ ਪਿਛਲੀ ਚੋਂ ਪਤਾ ਨਹੀਂ ਕਿੱਦਾਂ ਆਈ ਜਾਂਦੀ, ਬਹੁਤ ਭੈੜੀ ਲੱਗਦੀ ਗੱਡੀ 'ਚ ਕੋਈ ਵੀ ਆਵਾਜ਼ ਆਉਣ ਲੱਗ ਪਵੇ ਮੈਨੂੰ ਤਾਂ ਯਾਰ। ਤੇ ਸਪਰੇਅ ਹੀ ਲੈਣੀ, ਮੁੜ ਕੇ ਆ ਕੇ ਲੈਣਾ, ਇੱਕ ਸਪਰੇਅ ਹੀ ਮਾਰ ਕੇ ਦੇਖਦਾ ਸੀ ਸਲਾਈਡਿੰਗ ਨੂੰ। ਆਵਾਜ਼ ਨਹੀਂ ਗੱਡੀ 'ਚ ਮੈਨੂੰ ਕੋਈ ਵੀ ਪਸੰਦ, ਬਿਲਕੁਲ ਸਾਇਲੈਂਟ ਗੱਡੀ ਚੱਲੇ ਤੇ ਆਵਾਜ਼ ਕੋਈ ਆਉਂਦੀ ਵੀ ਨਹੀਂ ਸੀ। ਆਦੀ ਗੱਡੀ ਉਧਰੋਂ ਆਈ ਹੈ ਜਦ ਮਾੜੀ ਮੋਟਾ ਤਾਂ ਤੁਹਾਨੂੰ ਪਤਾ ਮਾੜੀ ਮੋਟੀ ਟੁੱਟ ਭੰਨ ਤਾਂ ਹੁੰਦੀ ਹੈ ਜੇ ਗੱਡੀ ਬਗਾਨੇ ਹੱਥ ਚੱਲਦੀ ਆ। ਤੇ ਕੋਈ ਨਹੀਂ, ਕਰਦੇ ਆ ਰਿਕਵਰ ਸਾਰੀ ਰਾਣੀ ਸੁੰਦਰਾ। ਪਹਿਲਾਂ ਸਵਾਰੀ ਛੱਡਾਂ, ਮੇਨ ਟੈਨਸ਼ਨ। ਤੇ ਮੈਨੂੰ ਇਹ ਲੱਗਦਾ ਸੀ ਘੰਟਾ ਦੋ ਘੰਟੇ ਉਹਨਾਂ ਦਾ ਲੱਗੂਗਾ, ਪਰ ਉਹਨਾਂ ਦਾ ਅੱਧਾ ਪੌਣਾ ਘੰਟਾ ਸਾਰਾ ਲੱਗਿਆ, ਉਹ ਫ੍ਰੀ ਹੋ ਗਿਆ। ਤੇ ਹੁਣ ਰਾਣੀ ਖਿੱਚੂਗਾ, ਪਹਿਲਾਂ ਉਹਨਾਂ ਨੂੰ ਛੱਡਾਂ ਉਹਨਾਂ ਦੀ ਜਗ੍ਹਾ ਤੇ, ਮੁੜ ਕੇ ਆਉਣਾ ਇੱਧਰ ਨੂੰ, ਫਿਰ ਦੁਬਾਰਾ ਆਉਣਾ ਆਪਣਾ ਨਵਾਂ ਸ਼ਹਿਰ ਨੂੰ। ਅੱਜ ਇੱਧਰ ਹੀ ਲਾਣੇ ਜਿਹੜੇ ਬਚੇ ਬੁਚੂਗੇ, ਜਿਹੜੇ ਬਚਣੇ ਬੁਚਣੇ ਇੱਧਰ ਹੀ ਲਾ ਦੇਣੇ ਸਾਰੇ। ਤੇ ਸਪਰੇਅ ਵੀ ਲੈਣੀ ਆ, ਉਹਨੇ ਆ ਤੇਲ ਫੂਕ ਦੇਣਾ, ਮੈਂ ਦੂਜੀ ਵਾਰ ਆਉਣਾ ਪੈਣਾ। ਤੇ ਉੱਤੋਂ ਗਰਮੀ, ਓਏ ਹੋਏ ਤਰਤਾਲੀ ਡਿਗਰੀ ਤਾਪਮਾਨ, ਅੱਗ ਲੱਗਣ ਨੂੰ ਫਿਰਦੀ ਮਿੱਤਰੋ ਅੱਗ।
ਝੋਟੇ ਦਾ ਵੈਪਰ ਦੇਖੋ ਕਿੱਧਰ ਨੂੰ ਖੜਾ ਕੀਤਾ, ਕਿਸੇ ਨਿਆਣੇ ਨੇ ਪੰਗਾ ਲਿਆ ਹੋਣਾ। ਫੋਰਚੂਨਰ ਦਾ, ਜਿਹੜੀ ਪਹਿਲੀ ਫੋਰਚੂਨਰ ਨੂੰ ਵਾਈਪਰ ਆਉਂਦਾ ਸੀਗਾ, ਉਹਨੂੰ ਇਨੋਵਾ ਨਾਲ ਦਾ ਆਉਂਦਾ ਸੀਗਾ, ਤੇ ਉਹਦੇ ਨਾਲ ਆਪਾਂ ਇਹਨੂੰ ਪਵਾ ਦਿੰਦੇ ਸੀ ਪਿੱਛੇ। ਹੁਣ ਵੀ ਫੋਰਚੂਨਰ ਵਾਲਾ ਪਵਾਇਆ ਵਾ ਪਿਛਲਾ ਵਾਈਪਰ, ਤੇ ਮੋਹਰ ਵਾਲੇ ਚੱਲੇ ਨਹੀਂ ਸਹੀ, ਕ੍ਰਿਸਟਲ ਵਾਲੇ ਹੁਣ ਦੁਬਾਰਾ ਪਵਾਉਂਗਾ। ਲੈ ਵੀ ਮਿੱਤਰ ਪਿਆਰਿਓ, ਸਵਾਰੀ ਦੂਜੇ ਹਸਪਤਾਲ ਛੱਡਤੀ ਆ ਤੇ ਕੌਸ਼ਲ ਬਾਈ ਕੋ ਵੀ ਸਮਾਨ ਫੜ ਲਿਆ ਤੇ ਹੁਣ ਬੰਪਰ ਪੇਂਟ ਕਰਾਏ ਸੀ ਬਿੰਦਰ ਬਾਈ ਕੋ। ਵਾਹਿਗੁਰੂ ਜੀ ਵਾਹਿਗੁਰੂ, ਬਾਬਾ ਮਿਹਰ ਰੱਖੀ ਸਾਡੇ ਤੇ ਵੀ ਤੁਹਾਡੇ ਤੇ ਵੀ। ਤੇ ਕੌਸ਼ਲ ਬਾਈ ਕੋ ਸਮਾਨ ਫੜ ਲਿਆ ਦਾ ਸਪਰੇ, ਜੇ ਕੋਈ ਨਟ ਬੋਲਟ ਨੂੰ ਜੁਗਾੜ ਲੱਗਿਆ ਤਾਂ ਖੋਲ ਦਿੰਦੀ ਆ। ਤੇ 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 ਮਿੱਤਰੋ ਜਿੱਦਾਂ ਸੀਟਾਂ 'ਚੋਂ ਆਵਾਜ਼ ਜਿਹੀ ਆਉਣ ਲੱਗ ਪੈਂਦੀ, ਉਹ ਵੀ ਖੋਲ ਦਿੰਦੀ ਆ। ਤੇ ਸਤਕਾਈ ਸਖਤਾਈ ਬਹੁਤ ਜ਼ਿਆਦਾ ਜਿਹੜੇ ਕਾਲੇ ਕੂਲੇ ਸ਼ੀਸ਼ੇ ਕਰਾਏ ਹੋ ਨਾ ਯਾਰ ਮੇਰਾ ਭਰਾ ਪੱਟ ਦੋ। ਤੇ ਤੇ ਮਿੱਤਰੋ ਤੇ ਸੀਟ ਸੂਟ ਬੈਲਟ ਆਪਣੀ ਲਾ ਕੇ ਰੱਖਿਆ ਕਰੋ। ਤੇ ਯਾਰ ਕਰਾ ਲੈਂਦੇ ਆਪਾਂ ਕਾਲੇ ਸ਼ੀਸ਼ੇ, ਪਰ ਸਾਲੇ ਲੱਗਦੇ ਸੋਹਣੇ ਆ, ਪਰ ਚਲਾਨ ਹੋਣਾ ਨਹੀਂ ਚਾਹੀਦਾ ਇਹਦਾ ਨਾ। ਤੇ ਜਾਲੀਆਂ ਜੋੜੀਆਂ ਦਾ ਚਲਾਨ ਹੋਣਾ ਚਾਹੀਦਾ, ਕਿਉਂਕਿ ਗੱਡੀ ਜੈਂਕੀ ਲੱਗਦੀ ਯਾਰ ਲਾ ਕੇ। ਪਰ ਹਾਲਾਤ ਵੀ ਬਹੁਤ ਮਾੜੇ ਆ, ਵਾਰਦਾਤ ਹੁੰਦੀ ਆ ਪਤਾ ਨਹੀਂ ਲੱਗਦਾ, ਹੁਣ ਚੋਰਾਂ ਦਾ ਵੀ ਨਹੀਂ ਪਤਾ ਲੱਗਦਾ ਕੋਈ ਬੰਦਾ ਕਿੱਦਾਂ ਦਾ ਹੈ, ਕੋਈ ਕਿੱਦਾਂ ਦਾ, ਕੋਈ ਮੇਰੇ ਵਰਗਾ ਸਾਊ ਆ, ਕੋਈ ਮੇਰੇ ਵਰਗਾ ਕੰਜਰ ਜਾ ਰਿਹਾ ਨਾ, ਪਤਾ ਵੀ ਨਹੀਂ ਲੱਗਦਾ। ਆਪਣਾ ਸਿਸਟਮ ਬਹੁਤ ਕਰਪਟ ਹੋਇਆ ਪਿਆ ਨਾ, ਤਾਂ ਕਰਕੇ ਯਾਰ ਉਹ ਕਿਰਾਏ ਤਾਂ ਹੈਗੇ ਸ਼ੀਸ਼ੇ ਸ਼ੂਸ਼ੇ ਕਾਲੇ, ਪਰ ਸ਼ੌਂਕ ਸਾਲਾ ਖੂਨ 'ਚ ਆ, ਕਿਆ ਕਰੀਏ, ਪਰ ਲੱਗਦਾ ਵੀ ਡਰੇ ਹੀ ਆ ਹਨਾ, ਕੱਲ੍ਹ ਕੱਲ੍ਹ ਨੂੰ ਕਿਸੇ ਦੀ ਗੱਲ ਨਾ ਸੁਣੀਏ ਕਿਸੇ ਸਾਹਮਣੇ ਯਾਰ। ਤੇ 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 ਮਿੱਤਰੋ ਹੁਣ ਬੰਪਰ ਕੰਪਾਊਂਡ ਕਰਾ ਲਈਏ ਜਦ ਤੱਕ ਦਵਾਈ ਲੈਂਦੇ ਆ ਮਿੱਤਰ ਪਿਆਰੇ। ਉਹਨਾਂ ਨੇ ਮੈਨੂੰ ਕਿਹਾ ਸੀ ਤੀਜੇ ਚੌਥੇ ਦਿਨ ਕੰਪਾਊਂਡ ਕਰਾ ਲਈ, ਅੱਜ ਮਹੀਨਾ ਡੇਢ ਮਹੀਨਾ ਹੋ ਗਿਆ ਕੰਪਾਊਂਡ ਰੰਗ ਕਰਾਇਆ ਨੂੰ, ਤੇ ਮੈਂ ਕਿਹਾ ਚਲੋ ਅੱਜ ਕੰਪਾਊਂਡ ਕਰਾ ਲੈਂਦੇ ਬਹਾਨੇ ਨਾਲ। ਇੱਕ ਦੋ ਕੰਮ ਹੋਰ ਸੀਗੇ ਉਹ ਲੱਗਦਾ ਰਹਿ ਜਾਣੇ ਆ, ਉਹ ਫੇਰ ਕਰਾਂਗੇ। ਛੋਟੇ ਬਾਈ ਨਾਲ ਆਉਣਾ ਕੱਲ੍ਹ ਪਰਸੋਂ ਨੂੰ ਫੇਰ ਨਵਾਂ ਸ਼ਹਿਰ, ਨਵਾਂ ਸ਼ਹਿਰ ਨੂੰ। ਤੇ ਪਿੰਦਰ ਬਾਈ ਬਾ ਵਿਹਲਾ ਹੀ ਹੋਵੇ ਫੇਰ ਤਾਂ ਆਪਾਂ ਕਰਾ ਦਾਂਗੇ ਕੰਪਾਊਂਡ ਦਵਾਈ ਬੰਪਰ। ਇੱਕ ਯਾਰ ਸਟੀਅਰਿੰਗ ਆ ਨਾ ਕਵਰ ਆ ਪੰਜ ਸੌ ਦਾ ਪਵਾਇਆ ਸੀਗਾ, ਸਾਢੇ ਪੰਜ ਸੌ ਦਾ ਬਾਈ ਕਹਿੰਦਾ ਸੀਗਾ, ਤੇ ਪੰਜ ਸੌ ਦਾ ਪਵਾਇਆ ਸੀਗਾ। ਦੋ ਸਾਲਾਂ 'ਚ ਨਾ ਸਟੀਅਰਿੰਗ ਵਾਲਾ ਖਰਾਬ ਹੋ ਗਿਆ, ਦੇਖੋ ਯਾਰ ਸਾਰਾ ਭਰਨ ਲੱਗ ਪਿਆ ਇਹ। ਤੇ ਸਟੀਅਰਿੰਗ ਵਾਲਾ ਕਵਰ ਵੀ ਹੋਰ ਪਾਉਣਾ, ਸਾਲਾ ਭੈੜਾ ਬਹੁਤ ਲੱਗਦਾ, ਜਲੂਸ ਖਾਨਾ ਜਿਹਾ ਨਿਕਲ ਗਿਆ। ਤੇ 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 ਪਿੰਦਰ ਬਾਈ ਹੁਣ ਵਿਹਲਾ ਹੋਵੇ ਆਪਣਾ ਤਾਂ ਸਹੀ ਹੈ ਯਾਰ, ਕੰਪਾਊਂਡ ਹੋ ਜਾਊਗੀ। ਮੈਂ ਵਿਹਲਾ ਹੀ ਹੋਵੇ ਬਾਬਾ, ਫੇਰ ਤਾਂ ਕੰਪਾਊਂਡ ਸਮਝ ਹੋ ਜਾਊਗੀ ਜੇ ਵਿਹਲਾ ਹੋਇਆ। ਐਵੇਂ ਬਾਬਿਓ ਮਨੀ ਵੀਰ ਆ ਗਿਆ ਆਪਣੇ ਆਪਣੇ ਦੂਜੇ ਏਸੀ ਦੀ ਸਰਵਿਸ ਕਰਨ ਲੱਗਿਆ ਵੀਰਾ। ਤੇ ਵੀਰੇ ਕੋਲ ਟਾਈਮ ਨਹੀਂ ਹੁੰਦਾ ਵੈਸੇ, ਪੰਦਰਾਂ ਕੁ ਫੋਨ ਕੀਤੇ ਆਪਣੇ ਨਾਲੇ ਹੈਗਾ ਖਾਸ ਭਰਾ ਆ, ਪੰਦਰਾਂ ਫੋਨ ਕੀਤੇ ਤਾਂ ਪਹੁੰਚਿਆ ਕੰਮ ਕਰਨ ਆਪਣੇ ਏਸੀ ਦਾ। ਪਰ ਏਸੀ ਦਾ ਹਾਲ ਦੇਖ ਸਕਦੇ ਹੋ ਤੁਸੀਂ ਯਾਰ, ਛੋਟੇ ਬਾਈ ਵਾਲੇ ਏਸੀ ਦਾ, ਓਏ ਹੋਏ ਫਿਲਟਰ ਦੇਖਿਓ ਬਿਲਕੁਲ ਨਵੇਂ ਪਏ, ਚੌਕ ਹੈ ਹੀ ਨਹੀਂ, ਹੈ ਹੀ ਨਹੀਂ ਚੌਕ, ਮੈਂ ਕਿਹਾ ਬਿਲਕੁਲ ਨਵੇਂ ਪਏ, ਬਿਲਕੁਲ ਨਵੇਂ। ਦੇਖੋ ਹਾਲ।
ਤਾਂ ਮਨੀ ਵੀਰਾ ਕਰਾਊਗਾ ਏਸੀ ਸਾਡੇ ਤਸੱਲੀ ਪੂਰੀ।
ਹਾਂਜੀ।
ਤੇ ਮਨੀ ਵੀਰੇ ਇੱਕ ਸਲਾਹ ਦਿਓ ਮੈਨੂੰ, ਉੱਪਰ ਜਿਹੜਾ ਉਹ ਕੰਡੈਂਸਰ ਇਹਦੇ ਉੱਪਰ ਪਿਆ ਛੱਤ ਤੇ, ਉਹ ਥੱਲੇ ਕਰਨਾ ਬਾਦਰੇ ਥੱਲੇ ਆਪਾਂ, ਉਹ ਕਿਆ ਜੁਗਾੜ ਕੇ ਦੇਖਿਓ ਬਾਅਦ ਚੋਂ ਸਿਸਟਮ ਉਹ ਛੱਤ ਤੇ ਸਹੀ ਹੈ ਉੱਪਰ?
ਨਹੀਂ ਭਾਜੀ, ਉੱਪਰ ਸਹੀ ਹੈ। ਹਾਂ, ਬਾਦਰੇ ਨਾਲੋਂ ਉੱਪਰ ਸਹੀ ਹੈ, ਕਿਉਂਕਿ ਉੱਪਰ ਜੇ ਗਾਹਾਂ ਨੂੰ ਕੋਈ ਆਪਾਂ ਨੂੰ ਪ੍ਰੋਬਲਮ ਆਉਂਦੀ ਹੈ, ਉੱਥੇ ਸਰਵਿਸ ਕਰਨੀ ਵੀ ਸੌਖੀ ਹੈ, ਈਜ਼ੀ ਹੈ ਤੇ ਵਧੀਆ ਢੰਗ ਨਾਲ ਸਰਵਿਸ ਹੋ ਜਾਂਦੀ ਹੈ।
ਹਾਂਜੀ, ਹਾਂ, ਓਕੇ, ਹਾਂਜੀ, ਹਾਂ ਹਾਂ, ਓਕੇ ਓਕੇ, ਠੀਕ ਹੈ, ਠੀਕ ਆ, ਓਕੇ।
ਜੇ ਆਪਾਂ ਬਾਦਰੇ ਥੱਲੇ ਬਾਹਰ ਲਾ ਦਈਏ, ਫਿਰ ਘੋੜੀ ਲਿਆਵਾਂਗੇ, ਫਿਰ ਸਰਵਿਸ ਵੀ ਨਹੀਂ, ਫਿਰ ਉੱਪਰ ਖੋਲ੍ਹਣ ਦਾ। ਉੱਪਰ ਸਭ ਤੋਂ ਬੈਸਟ ਹੈ। ਠੀਕ ਹੈ ਜੀ। ਹਾਂਜੀ, ਬਾਕੀ ਜਿੱਦਾਂ ਤੁਸੀਂ ਕਹਿਣਾ ਆਪਾਂ ਉੱਦਾਂ ਕਰ ਦੇਣਾ ਜੱਸੇ ਭਾਜੀ।
ਤੁਹਾਡੇ ਨਾਲ ਹੀ ਆ ਮਨੀ ਭਰਾ ਆਪਣਾ, ਆਪਣੇ ਨਾਲ ਟੈਕਸੀ ਦਾ ਕੰਮ ਵੀ ਕਰਦਾ ਹੈ ਭਰਾ। ਸਾਡੇ ਕੋਲ ਡਿਜ਼ਾਇਰ ਗੱਡੀ ਹੈ, ਡਿਜ਼ਾਇਰ, ਤੇ ਨਾਲ ਨਾਲ ਭਰਾ ਏਸੀਆਂ ਦਾ, ਵਾਸ਼ਿੰਗ ਮਸ਼ੀਨਾਂ ਦਾ। ਮਨੀ ਭਾਈ ਹੋਰ ਕਾਹਦਾ ਕਾਹਦਾ ਕਰਦੇ? ਵਾਸ਼ਿੰਗ ਮਸ਼ੀਨਾਂ, ਏਸੀਆਂ ਦਾ,
Washing machine, A C, R O, R O, geyser,
R O R O washing machine, geyser ਵੀ ਕਰਦੇ ਆ, ਗੀਜ਼ਰ, ਵਾਸ਼ਿੰਗ ਮਸ਼ੀਨਾਂ, ਆਰ ਓ, ਫੋਨ ਵੀ ਠੀਕ ਕਰਦੇ।
ਫੋਨ ਵੀ ਠੀਕ ਕਰਦੇ।
ਕਿਆ ਬਾਤ ਹੈ, ਕਿਆ ਬਾਤ ਹੈ, ਸਿਰਾ ਕਰਤੀ ਗੱਲਬਾਤ ਹੈ।
ਨਹੀਂ, ਉਹ ਫੋਨ ਵੀ
ਤੇ ਇੱਕ ਫੋਨ ਭਾਈ ਆਪਾਂ ਵਾਇਰਲੈਸ ਚਾਰਜਰ ਲਾਣਾ ਫੋਨ ਨੂੰ, ਰੈਡਮੀ ਰੈਡਮੀ ਦੇ ਫੋਨ ਨੂੰ। ਦੇਖੋ ਚ ਆਈਫੋਨ ਵਾਲਾ ਕੈਮਰਾ ਪਾਉਣਾ ਹੈ।
ਕੋਈ ਲੱਗ ਜੂ ਭਾਜੀ।
ਓਏ ਹੋਏ ਯਾਰ, ਏਸੀ ਦਾ ਹਾਲ ਬਹੁਤ ਜ਼ਿਆਦਾ ਮਾੜਾ ਹੋਇਆ। ਇਹ ਵੀ ਪਿਛਲੇ ਸਾਲ ਸਰਵਿਸ ਕੀਤੀ ਸੀ ਮਨੀ ਭਾਜੀ, ਪਰ ਫਿਲਟਰ ਮੈਨੂੰ ਲੱਗਦਾ ਬਾਈ ਨੇ ਝਾੜਿਆ ਹੀ ਨਹੀਂ ਇਹਦਾ।
ਹੂੰ, ਬਹੁਤ ਗੰਦਾ ਭਾਜੀ।
ਬਹੁਤ ਜ਼ਿਆਦਾ ਗੰਦਾ ਯਾਰ, ਬਹੁਤ। ਮੈਂ ਤਾਂ ਨਾ ਪੰਦਰਾਂ ਕੁ ਦਿਨਾਂ ਬਾਅਦ ਮਹੀਨੇ ਕੁ ਬਾਅਦ ਝਾੜ ਦੇਣਾ ਫਿਲਟਰ।
ਹੂੰ, ਕੁਰਸੀ ਚਾਹੀਦੀ ਭਾਜੀ ਇੱਥੇ ਹੁਣ।
ਹੋਏ ਹੋਏ, ਕੁਰਸੀ ਲਿਆ ਦਿੰਦੇ, ਕੁਰਸੀ ਉਹ ਉਹੀ ਦਿੰਦਾ ਤੁਹਾਨੂੰ ਕੁਰਸੀ, ਖੜ੍ਹ ਜਾ।
ਕੋਈ ਨਹੀਂ, ਮੈਂ ਚੱਕ ਕੇ
ਉਹ ਤਾਂ ਮਾੜੇ ਕੱਪੜੇ ਚੱਕ ਕੇ ਬੈਠ ਤੇ ਰੱਖ ਦਿਓ।
ਚੇਲੇ ਆ ਜਾ, ਕੁਰਸੀ ਫੜੀ ਇਹਨੂੰ ਬਾਹਰ ਨੂੰ ਬਾਹਰ
ਜ਼ਿਆਦਾ ਹੀ ਮਾੜਾ ਹਾਲ ਆ ਵੀਰੇ ਉਹ ਫਿਲਟਰ ਦਾ ਯਾਰ। ਆਹ ਤਾਂ ਮੇਰਾ ਭਰਾ ਮਹੀਨੇ ਕੁ ਬਾਅਦ 'ਚੋਂ ਨਾ ਕਰ ਲਿਆ ਕਰੋ ਸਾਫ਼, ਕੂਲਿੰਗ ਨੂੰ ਬਹੁਤ ਜ਼ਿਆਦਾ ਫਰਕ ਪੈ ਜਾਂਦਾ ਆਹ ਸਾਫ਼ ਕਰਨਾ ਹੀ। ਮੈਂ ਤਾਂ ਇਹ ਵੀ ਗੱਡੀ ਦਾ ਵੀ ਮਹੀਨੇ ਕੁ ਬਾਅਦ 'ਚੋਂ ਐਨ ਝਾੜ ਦਿੰਦਾ ਹੁੰਦਾ ਕੱਢ ਕੇ। ਜ਼ਿਆਦਾ ਹੀ ਮਾੜਾ ਹਾਲ ਹੋਇਆ ਮੇਰੇ ਵੀਰੋ, ਕੰਮ ਗਰਮੋ ਗਰਮੀ ਹੋਇਆ ਪਿਆ। ਪਰ ਬਾਬੇ ਆਪਾਂ I F B ਦਾ ਵੀ ਲਾਇਆ ਵਾ, ਐਲ ਜੀ ਦਾ ਵੀ ਲਾਇਆ ਵਾ, ਡੈਕਨ ਦਾ ਵੀ ਲਾਇਆ ਵਾ, ਤੇ ਸਭ ਨਾਲੋਂ ਵਧੀਆ ਵੈਸਟਰ ਇਹਦੀ ਐਮਸਟਰ ਦੀ ਕੂਲਿੰਗ ਆ, ਸਾਰਿਆਂ ਨਾਲੋਂ ਵਧੀਆ ਕੂਲਿੰਗ ਹੈ। ਤਾਂ ਇੰਨਾ ਕੁ ਪਟਾਕਾ ਉਠਾਲਦਾ ਨਾ, ਯਾਨੀ ਇਹਨੂੰ ਅਠਾਰਾਂ ਕਿਤੇ ਕਰਦੇ ਆ ਤਾਂ ਕੰਪਨੀ ਕੰਮ ਜਿਹਾ ਲੱਗਣ ਲਾ ਦਿੰਦਾ, ਇੰਨੀ ਕੂਲਿੰਗ ਕਰਦਾ। ਸਭ ਨਾਲੋਂ ਘੈਂਟ ਕੂਲਿੰਗ ਇਸ ਏ ਸੀ ਦੀ ਆ। ਕੰਮ ਸਰਵਸੋ ਸਰਵਿਸ ਹੀ ਹੋਇਆ ਪਿਆ।
ਜ਼ਿਆਦਾ ਭਾਈ। ਹੁਣ ਦੇਖੋ ਵੀਰੇ ਕਿੰਨਾ ਗੰਦਾ ਸੀ, ਦੇਖੋ।
ਓਏ ਹੋਏ ਹੋਏ, ਨਵਾਂ ਆ ਬਿਲਕੁਲ ਨਵਾਂ ਪਿਆ ਮੇਰੇ ਵੀਰੋ, ਬਿਲਕੁਲ ਨਵਾਂ ਪਿਆ ਏਸੀ ਤਾਂ, ਬਿਲਕੁਲ ਨਵਾਂ ਪਿਆ ਸਾਡਾ ਏਸੀ।
ਦਿਖਾਓ, ਆਹ ਚੀਜ਼ ਦਿਖਾਓ, ਦੇਖੋ।
ਓਏ ਹੋਏ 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 ਹੋਏ, ਓਏ ਹੋਏ ਹੋਏ ਮੇਰੇ ਵੀਰੋ, ਬਿਲਕੁਲ ਨਵਾਂ ਪਿਆ, ਦੇਖੋ ਤਾਂ ਬਿਲਕੁਲ
ਹੁਣ ਇਹਦੀ ਸਫਾਈ ਹੋ ਗਈ ਹੈ।
ਸਹੀ ਬਾਤ। ਲੈ ਬਾਈ, ਆਂਡਾ ਪੋਟਾ ਖੋਲ ਕੇ ਤਾਂ ਏਸੀ ਆਪਾਂ ਰੱਖਤਾ ਬਾਹਰ। ਮਨੀ ਭਾਈ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਏਸੀਆਂ ਦਾ ਕੰਮ ਕਰਦੇ ਨੂੰ?
ਮੈਨੂੰ ਭਾਜੀ ਹੋ ਗਏ ਚਾਰ ਸਾਲ।
ਚਾਰ ਪੰਜ ਸਾਲ ਹੋ ਗਏ ਮਨੀ ਵੀਰੇ ਨੂੰ ਆਪਣੇ ਨੂੰ ਏਸੀ ਦਾ ਕੰਮ ਕਰਦੇ ਨੂੰ।
ਹਾਂਜੀ।
ਲੈ ਵੀ ਕੰਮ ਮੋਟਰੋ ਮੋਟਰ ਹੀ ਹੋਇਆ ਪਿਆ ਹੈ। ਵਾਸ਼ਰ ਵੀ ਮਨੀ ਭਾਈ ਹੁਣੀ ਨਾਲੇ ਚੱਕੀ ਫਿਰਦੇ ਆ,
ਦੁੱਧ ਵਾਲੀ ਕੈਨੀ ਵੀ।
ਦੁੱਧ ਵਾਲੀ ਕੈਨੀ ਵੀ ਨਾਲੇ ਲਿਆਦੇ ਆ। ਇਹ ਚ ਪਾਣੀ ਪਾ ਕੇ ਵਾਸ਼ਰ ਨੇ ਨੀਟ ਐਂਡ ਕਲੀਨ ਕਰ ਦਿੰਦੇ ਸੀ। ਤੇ ਆਹ ਜਗਾੜ ਬਹੁਤ ਘੈਂਟ ਲੱਗਿਆ, ਆਹ ਗੁਹਾਰਾ ਜਿਹਾ ਯਾਰ ਇਹ ਕ-
ਆ ਕਵਰ ਭਾਜੀ, ਇਹ ਭਾਜੀ ਕਵਰ ਇਹਦੇ ਨਾਲ ਏਦਾਂ ਵੀ ਪਾਣੀ ਥੱਲੇ ਨਹੀਂ ਡਿੱਗੂਗਾ।
ਹਾਂ ਹਾਂ, ਪਾਣੀ ਥੱਲੇ ਡਿੱਗੂਗਾ, ਵਧੀਆ ਸਿਸਟਮ ਆ।
ਸਭ ਤੋਂ ਬੈਸਟ। ਹਾਂ ਹਾਂਜੀ, ਤੇ ਇਹਨੂੰ ਆਪਾਂ ਭਾਜੀ ਹੁਣ ਧੋਵਾਂਗੇ,
ਓਕੇ ਜੀ,
ਪੂਰਾ ਕਲੀਨ ਕਰਾਂਗੇ ਇਹਨੂੰ।
ਦੇਖੋ ਪਟਾਕਾ ਉੱਠਦਾ ਬਾਬੇ।
ਪਹਿਲਾਂ ਏਸੀ ਦੇਖਿਆ ਸੀ ਕਿੱਦਾਂ ਸੀ,
ਸਹੀ ਗੱਲ ਆ।
ਹੁਣ ਸਰਵਿਸ ਕਰਕੇ ਬਾਅਦ ਚ ਦਿਖਾਵਾਂਗੇ।
ਓਕੇ, ਮੈਂ ਕਿਹਾ ਚਲੋ ਆ ਵੀ ਬਲੌਗ ਬਣਾਣੇ। ਆਹ ਹਲੇ ਸਾਫ ਆ ਨਾ, ਥੱਲੇ- ਅੰਦਰ ਵਾਲਾ ਬਹੁਤ ਗੰਦਾ ਸੀ ਨਾ, ਆਹ ਨੀ ਇੰਨਾ ਗੰਦਾ।
ਇਹ ਭਾਜੀ ਇਹਦੀ ਕੋਇਲ ਸਾਫ ਹੋਣੀ,
ਹਾਂ,
ਇਹਦੀ ਆਹ ਹੁੰਦੀ ਭਾਜੀ ਕੋਇਲ।
ਓਕੇ। ਲੈ ਵੀ ਛੋਟੇ ਭਾਈ ਨੇ ਲਾਇਆ ਵਾ ਉੱਪਰ ਹੀ ਛੱਤ ਦੇ, ਆਪਾਂ ਲਾਇਆ ਸੀ ਸ਼ਹਿਰ ਬਾਦਰੇ ਥੱਲੇ। ਇਹ ਮੈਂ ਨਹੀਂ ਭਾਈ, ਜਿੱਦਾਂ ਧੁੱਪੇ ਆ ਇਹ ਲੱਗਿਆ ਵਾ, ਕੂਲਿੰਗ ਕਰਨ ਦਾ ਨੀ ਕੋਈ ਫਰਕ ਪੈਂਦਾ?
ਨਾ ਨਾ, ਕੋਈ ਚੱਕਰ ਨਹੀਂ ਭਾਜੀ।
ਓਕੇ, ਇਹਨੂੰ ਧੁੱਪ ਛਾਂ ਦਾ ਕੋਈ ਫਰਕ ਹੁੰਦਾ ਨਹੀਂ ਇਹਨੂੰ।
ਆਹ ਲੈ ਗਾਰਾ ਨਿਕਲਦਾ।
ਹਾਂ, ਆਹ ਜਾਲੀ ਜੀ ਕਿੱਦਾਂ ਦੀ ਟੁੱਟ ਗਈ ਨਾ।
ਹਾਂ, ਨਹੀਂ ਨਹੀਂ, ਏਦਾਂ ਹੀ ਉੱਪਰ ਲਾਈਏ ਭਾਜੀ।
ਹਾਂ, ਓਕੇ, ਬਹੁਤ ਮਾੜਾ ਹਾਲ ਇਹਦਾ ਵੀ ਅੰਦਰੋਂ।
ਦੇਖੋ ਗਾਰਾ।
ਹਾਂ ਹਾਂ, ਕੰਮ ਗਾਰੋ ਗਾਰਾ ਹੋਇਆ ਪਿਆ। ਪਰ ਉਹਨਾਂ ਆਪਣੇ ਨਾਲੋਂ ਘੱਟ ਗੰਦਾ ਹੈ, ਆਪਣੇ ਨਾਲੋਂ ਜ਼ਿਆਦਾ ਸੀ ਗੰਦਾ ਸ਼ਹਿਰ ਵਾਲਾ। ਲੈ ਵੀ ਆਪਣੇ ਜਾਪੀ ਭਰਾ ਦੇ ਅੱਜ ਬਲੌਗ ਪਤਾ ਨਹੀਂ ਕਿੱਦਾਂ ਦਾ ਬਣਦਾ, ਜੋ ਜੋ ਕਰਦਾ ਜਿੱਥੇ ਜਿੱਥੇ ਜਾਂਦਾ ਸ਼ਾਟ ਲਈ ਜਾਂਦਾ। ਆਪਣੀ ਜਾਪੀ ਭਰਾ ਵਾਲੀ ਰਾਣੀ ਸੁੰਦਰਾ ਆ ਤੇ ਯੂਰੀਆ ਕਲੀਨ ਕਰਨ ਲੱਗੀ ਉਹ ਇਹ। ਤੇ ਬਾਈ ਨੇ ਲੀਵਰ ਪਾਤਾ ਇਹਨੂੰ, ਤੇ ਆਪਾਂ ਵੀ ਆਪਣੇ ਨੂੰ ਚੌਹੱਤਰ ਸੌ ਲੀਵਰ ਪਾਣਾ ਆ। ਤੇ ਆਹ ਪੈਡਲ ਪੂਡਲ ਬਾਈ ਨੇ ਪਾਤੀ। ਬਾਈ ਨੂੰ ਵੀ ਬਹੁਤ ਸ਼ੌਂਕ ਆ ਗੱਡੀ ਮੋਡੀਫਾਈ ਕਰਨ ਦਾ। ਤੇ ਯੂਰੀਆ ਕਲੀਨ ਕਰਦੀ ਤੇ ਬਾਈ ਨੇ ਆਹ ਡੈਸ਼ ਕੈਮ ਵੀ ਲਾਇਆ ਵਾ ਯਾਰ, ਇਹ ਵੀ ਜ਼ਰੂਰੀ ਆ ਅੱਜ ਦੇ ਟਾਈਮ, ਇਹ ਵੀ ਲਾਣਾ ਆ। ਇਹਦਾ ਕਿਸੇ ਨੂੰ ਫੁੱਲ ਰਿਵਿਊ ਕਰਾਂਗੇ। ਸੋਹਣੀ ਬਣਾਈ ਉਹ ਜਾਪੀ ਭਰਾ ਨੇ ਗੱਡੀ, ਲੀਵਰ ਬਹੁਤ ਸੋਹਣਾ ਫਿੱਟ ਆ। ਹੁਣ ਆਪਾਂ ਵੀ ਆਪਣੇ ਨੂੰ ਪਾ ਦੇਣਾ ਲੀਵਰ ਯਾਰ ਇਹ, ਹਨਾ। ਤੇ ਜਾਪੀ ਭਰਾ ਨੇ ਚੌਥੀ ਪੰਜਵੀਂ ਮੋਟਰ ਲੈ ਲਈ, ਦੋ ਸੈਕਿੰਡ ਹੈਂਡ ਲਈਆਂ, ਫੇਰ ਸੈਕਿੰਡ ਹੈਂਡ ਲਈ, ਤੇ ਬਾਅਦ ਚੋਂ ਆਹ ਨਵੀਂ ਕਢਾਈ ਬ੍ਰੈਂਡ ਨਿਊ। ਇਹ ਤੇ ਪਹਿਲਾਂ ਵਾਲੀ ਵੀ ਸ਼ਾਇਦ ਨਵੀਂ ਲਈ ਸੀ ਬ੍ਰੈਂਡ ਨਿਊ। ਤੇ ਆਵਾਜ਼ ਦੇਖੋ ਕਿੰਨੀ ਵਧੀਆ ਵਾ, ਜੋ ਲਾਈਟ ਆਈ ਉਹ ਕਲੀਨ ਕਰਨ ਲੱਗੀ ਵਾ। ਤੇ ਛੋਟੀਆਂ ਛੋਟੀਆਂ ਚੀਜ਼ਾਂ ਜਾਪੀ ਭਰਾ ਨੇ ਵੀ, ਜਾਪੀ ਭਰਾ ਨੇ ਵੀ ਬਹੁਤ ਲਾਈਆਂ ਵਾ ਛੋਟੀਆਂ ਛੋਟੀਆਂ ਚੀਜ਼ਾਂ ਇਹ। ਤੇ ਆਹ ਟੀਨਾ ਏਦਾਂ ਲਾਤਾ ਜਾਪੀ ਭਰਾ ਨੇ ਛੋਟਾ, ਪਰ ਇਹ ਲੰਬਾ ਹੀ ਸੋਹਣਾ ਲੱਗਦਾ ਹੈ।
ਤੇ ਵਧੀਆ ਲੱਗਦੀ ਗੱਡੀ ਯਾਰ। ਸਤਿ ਸ਼੍ਰੀ ਅਕਾਲ ਜੀ। ਤੇ ਛੋਟੀਆਂ ਛੋਟੀਆਂ ਚੀਜ਼ਾਂ ਬਾਬਿਓ ਜਾਪੀ ਭਰਾ ਨੇ ਕਾਫੀ ਲਾਈਆਂ ਵਾ, ਤੇ ਘੈਂਟ ਰਾਣੀ ਸੁੰਦਰਾ ਵਧੀਆ ਬਣਾਈ ਹੋਈ ਜਾਪੀ ਭਰਾ ਨੇ ਵੀ। ਤੇ ਆਹ ਸਾਈਡ ਮਿਰਰ ਲਾਏ ਹੋਏ ਆ। ਇਹ ਕਿਸੇ ਨੇ ਫੁੱਲ ਬਲੌਕ ਕਰਾਂਗੇ, ਵਧੀਆ ਤਰੀਕੇ ਨਾਲ ਕਰਾਂਗੇ। ਮੈਨੂੰ ਯਾਰ ਇਦਾਂ ਚੀਜ਼ਾਂ ਬਹੁਤ ਸੋਹਣੀਆਂ ਲੱਗਦੀਆਂ ਛੋਟੀਆਂ ਛੋਟੀਆਂ ਜਿੱਦਾਂ ਮੋਡੀਫਾਈ ਕੀਤੀਆਂ। ਤੇ ਆਰਮ ਰੈਸਟ ਤੇ ਲਾਇਆ ਵਾ ਹੈ, ਤੇ ਗੇਰਲੀ ਵਧੀਆ ਵਧੀਆ ਲੱਗਦਾ ਕ੍ਰਿਸਟਨ ਹੋਣਾ ਵਾਲਾ। ਆਪਾਂ ਵੀ ਐਵੇਂ ਖੋਲ ਕੇ ਰੱਖਿਆ ਲਾ ਦੇਣਾ। ਤੇ ਡੈਸ਼ ਕੈਮ ਜ਼ਰੂਰੀ ਆ ਅੱਜ ਦੇ ਟਾਈਮ 'ਚ। ਆਹ ਦੇਖੋ ਡੈਸ਼ ਕੈਮ ਐਵੇਂ ਦਾ ਅੰਦਰੋਂ ਬਾਬੇ ਹੋਏ। ਅੱਛਾ, ਵਾਈਪਰਾਂ ਦੇ ਵਾਈਪਰਾਂ ਦੇ ਵਿੱਚ ਵੀ ਉਹ ਲਾਈਆਂ ਆ ਜਾਪੀ ਭਰਾ ਨੇ, ਆਹ ਤਾਂ ਆਹ ਲਾਈਆਂ ਵਾ ਰਬੜਾਂ, ਉਹ ਮਿੱਟੀ ਮੁੱਟੀ ਨਾ ਜਾਵੇ, ਡਸਟ ਨਾ ਜਾਵੇ। ਛੋਟੀਆਂ ਛੋਟੀਆਂ ਚੀਜ਼ਾਂ ਬਹੁਤ ਕੀਤੀਆਂ ਇੱਦਾਂ ਦੀਆਂ। ਘੈਂਟ ਲੱਗਦੀ ਯਾਰ। ਜਾਪੀ ਭਰਾ ਨੇ ਵੀ ਘੱਟੋ ਘੱਟ ਤਿੰਨ ਚਾਰ ਟਾਇਰਾਂ ਦੇ ਸੈੱਟ ਚੇਂਜ ਕਰਤੇ। ਹੁਣ ਆਹ ਪਾਏ ਦੋ ਪਚਵੰਜਾ, ਦੋ ਪਚਵੰਜਾ ਹੈ ਭਾਈ ਆ, ਦੋ ਪਚਵੰਜਾ ਲਾਏ ਬਾਬੇ ਹੁਣ। ਤੇ ਇੱਕ ਯਾਰ ਆਹ ਆਹ ਫੱਟੀ ਉੱਥੋਂ ਜਾਂ ਪੰਨੂ ਤੋਂ ਮਿਲਣੀ ਜਾਂ ਬੰਗਰ ਤੋਂ ਮਿਲਣੀ, ਇਹ ਲਵਾਉਣੀ ਸੀ ਆਪਾਂ। ਇੱਕ ਆਹ ਫੱਟੀ ਤੇ ਇੱਕ ਆਹ ਵਧੀਆ ਲੱਗਦੀ ਆ ਵੀ। ਤੇ ਕੈਮਰੇ ਅੱਛਾ ਇੱਕ ਆਹ ਡੈਸ਼ ਕੈਮ ਆਉਣਾ ਆ, ਡੈਸ਼ ਕੈਮ ਵਾਲਾ ਕੈਮਰਾ ਆਉਣਾ, ਤੇ ਇੱਕ ਆਹ ਜਿਹੜਾ ਸੀਡੀ ਵਾਲਾ ਹੁੰਦਾ। ਦੋ ਕੈਮਰੇ ਲੱਗੇ ਵੇ, ਇੱਕ ਡੈਸ਼ ਵਾਲਾ ਇੱਕ ਦੂਜਾ ਹੈ। ਤੇ ਐਲ ਈ ਡੀਆਂ ਨਾਲ ਗੱਡੀ ਦੀ ਪੂਰੀ ਲੁੱਕ ਚੇਂਜ ਹੋ ਜਾਂਦੀ ਐਲ ਈ ਡੀ ਨਾਲ। ਓਕੇ ਲੱਗਦੀ ਬਾਬਿਓ। ਦੋ ਹਜ਼ਾਰ ਚੌਵੀ ਮਾਡਲ ਆ ਬਾਬਿਓ ਇਹ ਗੱਡੀ, ਹੁਣੇ ਜਾਪੀ ਭਰਾ ਨੇ ਨਵੀਂ ਕਢਾਈ ਆ। ਅੱਜ ਜਿੱਧਰ ਜਿੱਧਰ ਨੂੰ ਜਾਣਾ ਜੋ ਜੋ ਕਰਦਾ ਮੈਂ ਬਲੌਗ ਬਣਾਈ ਜਾਂਦਾ। ਅੱਜ ਉਧਰ ਏਸੀ ਵਾਲਾ ਭਰਾ ਸਰਵਿਸ ਕਰਨ ਗਿਆ ਤਾਂ ਉਹਦਾ ਬਲੌਗ ਬਣਾ ਲਿਆ, ਤੇ ਹੁਣ ਇੱਧਰ ਨੂੰ ਆਏ ਸੀ ਰੀਪਰ ਵਾਲੇ ਨੂੰ ਸਮਾਨ ਦੇਣ, ਤੇ ਜਾਪੀ ਭਰਾ ਟੱਕਰ ਗਿਆ। ਮੈਂ ਚਲੋ ਇਹਦੇ ਵੀ ਸ਼ਾਟ ਲੈਣੇ।
ਤੇ ਫਿਰ ਨਾ।
ਇਹ ਸਾਡਾ ਜਾਪੀ ਭਰਾ ਸਮੁੰਦਰ ਵਾਲਾ ਜਾਪੀ ਭਰਾ ਸਾਨੂੰ ਮਿਲ ਗਿਆ ਸੀਗਾ, ਤਾਂ ਆਪਾਂ ਇਹ ਵੀ ਸ਼ਾਟ ਲੈ ਲਿਆ। ਜਾਪੀ ਭਰਾ ਇਹ ਵੀ ਹੱਥ ਕਰਾ ਕੇ ਰੱਖਦਾ ਭਰਾ ਪੂਰਾ ਗੱਡੀਆਂ ਦੀ ਐਨ ਗੱਲਬਾਤ। ਯੈਸ, ਕੱਪੜੇ ਪ੍ਰੈਸ ਲੱਗਦੀ ਆ ਭਾਈ। ਇਹ ਫੱਟੀਆਂ ਲਾਣੀਆਂ ਆਪਾਂ ਵੀ, ਸੋਹਣੀ ਵਧੀਆ ਲੱਗਦੀਆਂ ਫੱਟੀਆਂ।